ਹਾਂਜੀ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਉਣ ਲੱਗੇ ਹਾਂ, ਦੇਖੋ ਕਿਵੇਂ ਇਹਨਾਂ ਨੇ ਪੈਨਸਲ ਦੇ ਵਿੱਚ ਛੋਟੀ ਡਰਿਲ ਦੀ ਮਦਦ ਨਾਲ ਇੱਕ ਗਲੀ ਕੱਢ ਲਈ ਹੈ ਤੇ ਉਸ ਤੋਂ ਬਾਅਦ ਇਹਨਾਂ ਨੇ ਟਾਈ ਦੀ ਮਦਦ ਨਾਲ ਉਹਨੂੰ ਟਾਈਟ ਕਰਤਾ ਕਿ ਪੈਨਸਲ ਟੁੱਟ ਨਾ ਜਾਵੇ। ਫਿਰ ਇੱਕ ਨਟ ਕੱਸਤਾ ਉਹਦੇ ਵਿੱਚ। ਵੀਡੀਓ ਨੂੰ ਚੰਗੀ ਤਰ੍ਹਾਂ ਪੂਰੀ ਐਂਡ ਤੱਕ ਵੇਖਿਓ, ਦੇਖਿਓ ਕੀ ਇਹਨਾਂ ਨੇ ਜੁਗਾੜ ਬਣਾਇਆ। ਤੇ ਇੱਕ ਲੱਕੜ ਦੀ ਫੱਟੀ ਲਈ, ਦੋਨੇ ਪਾਸੇ ਉਹਦੇ ਨਿਸ਼ਾਨੀਆਂ ਲਾਈਆਂ ਨੇ, ਠੀਕ ਹੈ। ਤੇ ਹੁਣ ਡਰਿਲ ਦੀ ਮਦਦ ਨਾਲ ਉਹਦੇ ਵਿੱਚ ਦੋਨੇ ਪਾਸੇ ਇਹਨਾਂ ਨੇ ਗਲੀਆਂ ਕੱਢ ਲੈਣੀਆਂ ਨੇ। ਗਲੀਆਂ ਕੱਢਣ ਤੋਂ ਬਾਅਦ ਦੇਖਿਓ ਹੁਣ ਇਹਨਾਂ ਨੇ ਉਹਦੇ ਵਿੱਚ ਪੈਨਸਲਾਂ ਦੋਨੇ ਪਾਸੇ ਫਿੱਟ ਕਰ ਦੇਣੀਆਂ, ਜਿਹੜੀ ਪੈਨਸਲ ਇਹਨਾਂ ਨੇ ਤਿਆਰ ਕੀਤੀਆਂ ਸੀ ਪਹਿਲਾਂ। ਫੈਵਿਕਵਿਕ ਦੀ ਮਦਦ ਨਾਲ ਉਹਨਾਂ ਨੂੰ ਫਿਕਸ ਕਰ ਦੇਣਾ ਤਾਂ ਕਿ ਪੈਨਸਲਾਂ ਹਿੱਲਣ ਨਾ। ਤੇ ਦੋਨੇ ਪਾਸੇ ਜਿਹੜੇ ਨਟ ਲੱਗੇ ਹੋਏ ਸੀ, ਨਟਾਂ ਤੇ ਇਹਨਾਂ ਨੇ ਇੱਕ ਬਰੀਕ ਜਿਹੀ ਵਾਇਰ ਜਿਹੜੀ ਹੈ ਅਟੈਚ ਕਰ ਦਿੱਤੀ ਹੈ। ਬਰੀਕ ਵਾਇਰ ਅਟੈਚ ਕਰਨ ਤੋਂ ਬਾਅਦ ਇਹਨਾਂ ਨੇ ਹੁਣ ਦੋਨੇ ਪਾਸੇ ਕਾਪਰ ਦੀ ਵਾਇਰ ਚੜ੍ਹਾ ਦੇਣਗੇ। ਹੁਣ ਦੇਖੋ, ਦੋਨੇ ਪਾਸੇ ਇਹਨੇ ਹੁਣ ਕਾਪਰ ਦੀ ਵਾਇਰ ਲਪੇਟ ਤੇ, ਇੱਕ ਪਾਸੇ ਕਾਲੇ ਰੰਗ ਦੀ ਤੇ ਦੂਜੇ ਪਾਸੇ ਹਰੇ ਰੰਗ ਦੀ ਕਾਪਰ ਦੀ ਵਾਇਰ। ਚੰਗੀ ਤਰ੍ਹਾਂ ਇਹਨੂੰ ਵਾਇਰ ਨੂੰ ਟਾਈਟ ਕਰਨ ਤੋਂ ਬਾਅਦ ਫੱਟੀ ਤੇ ਇਹਨੇ ਫੈਵਿਕਵਿਕ ਦੀ ਮਦਦ ਨਾਲ ਵਾਇਰ ਨੂੰ ਪੇਸਟ ਕਰਤਾ ਤੇ ਉਸ ਤੋਂ ਬਾਅਦ ਇਹਨੇ ਇੱਕ ਛੋਟੀ ਬੈਟਰੀ ਦੇ ਨਾਲ ਕਨੈਕਸ਼ਨ ਦਿੱਤਾ ਤੇ ਉਸ ਤੋਂ ਬਾਅਦ ਇਹਨੇ ਦੇਖੋ ਥਰਮੋਕੋਲ ਦੀ ਕਟਿੰਗ ਦੀ ਮਸ਼ੀਨ ਬਣਾਤੀ। ਸੋ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਹੋਰ ਇੱਦਾਂ ਦੀ ਵੀਡੀਓਜ਼ ਆਉਂਦੀਆਂ ਰਹਿਣਗੀਆਂ। ਧੰਨਵਾਦ।